ਚਉਪਈ। ਸੁਣ ਰਾਜਾ ਇਕ ਔਰ ਪ੍ਰਸੰਗਾ, ਭਾਖ ਸੁਨਾਵਤ ਤੁਮਰੇ ਸੰਗਾ। ਅਚਲਾਵਤੀ ਨਗਰ ਏਕ ਰਾਜਤ, ਸੂਰ ਸਿੰਘ ਤਾ ਭੂਪ ਬਿਰਾਜਤ। ਅੰਜਨ ਦੇ ਤਵਨ ਕੀ ਰਾਣੀ, ਖੰਜਨ ਦੇ ਦੁਹਿਤਾ ਤਿਹ ਜਾਨੀ। ਅਤਕ ਦੁਹੂ ਕੀ ਪ੍ਰਭਾ ਬਿਰਾਜੈ, ਨਿਰਖ ਨਰੀ ਨਾਗਨ ਮਨ ਲਾਜੈ। ਤਹਾਂ ਏਕ ਆਇਓ ਸੌਦਾਗਰ, ਰੂਪਵੰਤ ਜਨ ਦੁਤੀਏ ਨਿਸਾਕਰ। ਜੋ ਅਬਲਾ ਤਿਹ ਰੂਪ ਨਿਹਾਰੈ, ਰਾਜ ਪਾਟ ਤਜ ਸਾਥ ਸਿਧਾਰੈ। ਸੋ ਆਇਓ ਨਿਰਪਤਰੀ ਕੇ ਘਰ ਤਰ, ਰਾਜ ਸੁਤਾ ਨਿਰਖਾ ਤਿਹ ਦ੍ਰਿਗ ਭਰ। ਮਨ ਬਚ ਕਰਮ ਇਹ ਊਪਰ ਭੂਲੀ, ਜਨ ਮਦ ਪੀ ਮਤਵਾਰੀ ਝੂਲੀ। ਸਿੰਘ ਪ੍ਰਚੰਡ ਨਾਮ ਤਿਹ ਨਰ ਕੋ, ਜਨ ਕਰ ਮੁਕਤ ਕਾਮ ਕੇ ਸਿਰ ਕੋ। ਸਖੀ ਏਕ ਤਹ ਕੁਰ ਪਠਾਈ, ਕਹੀਓ ਬ੍ਰਿਥਾ ਸੱਜਣ ਸੋ ਜਾਈ। ਸਖੀ ਤੁਰਤ ਤਿਨ ਤਹਾ ਪਹੁੰਚਾਇਓ, ਜਸ ਨਾਵਕ ਕੋ ਤੀਰ ਚਲਾਇਓ। ਸਗਲ ਕੁਰ ਤਿਨ ਬ੍ਰਿਥਾ ਸੁਨਾਈ, ਮਨ ਬਚ ਰੀਝ ਰਹਾ ਸੁਖਦਾਈ। ਨਦੀ ਬਹਤ ਨਿਰਪ ਗ੍ਰਹਿ ਤਰ ਜਹਾਂ, ਠਾਢ ਹੂ ਜਿਉ ਨਿਸ ਕਹ ਤਹਾਂ। ਡਾਰ ਦੇਗ ਮੈਂ ਕੁਰ ਬਹੈ ਹੈ, ਛਿਦਰ ਮੂੰਦ ਤਾ ਕੋ ਸਭ ਲੈ ਹੈ। ਊਪਰ ਬਾਂਧ ਤੰਬੂਰਾ ਦੈ ਹੈ, ਇਹ ਚਰਿੱਤਰ ਮੋਹਿ ਤਾਹੇ ਮਿਲੈ ਹੈ। ਜਬ ਤੁਮਰੀ ਲਖਿਓ ਟਿਗ ਆਈ, ਕਾੜ ਭੋਗ ਦੀਜਹੁ ਸੁਖਦਾਈ। ਇਹ ਬਿਧ ਬਦ ਤਾਸੋ ਸੰਕੇਤਾ, ਦੂਤੀ ਗੀ ਨਿਰਪ ਤ੍ਰਿਯਜ ਨਿਕੇਤਾ। ਡਾਰ ਦੇਗ ਮੈਂ ਕੁਰ ਬਹਾਈ, ਬਾਂਧ ਤੂੰਬਰੀ ਤਹ ਪਹੁੰਚਾਈ। ਜਬ ਬਹਤੀ ਤੂਬਰੀ ਤਹ ਆਈ, ਆਵਤ ਕੁਰ ਲਖਾ ਸੁਖਦਾਈ। ਐਚ ਤਹਾਂ ਤੇ ਦੇਗ ਨਿਕਾਰੀ, ਲੈ ਪਲਕਾ ਉੱਪਰ ਬੈਠਾਰੀ। ਪੋਸਤ ਭਾਂਗ ਅਫੀਮ ਮੰਗਾਈ, ਦੂਹ ਖਾਟ ਪਰ ਬੈਠ ਚੜਾਈ। ਚਾਰ ਪਹਰ ਤਾ ਸੋ ਕਰ ਭੋਗਾ, ਭੇਦ ਨਾ ਲਖਾ ਦੂਸਰੇ ਲੋਗਾ। ਇਹ ਬਿਧ ਤਾਸੋ ਰੋਜ ਬੁਲਾਵੈ, ਕਾਮ ਭੋਗ ਕਰ ਤਾਹੇ ਪਠਾਵੈ। ਭੂਪ ਸੈਤ ਕੋਈ ਭੇਦ ਨਾ ਪਾਵੈ, ਨਿਤ ਪ੍ਰਤੀ ਆਪਣੋ ਮੂੰਡ ਮੁੰਡਾਵੈ। ਇਤ ਸ੍ਰੀ ਚਰਿਤ੍ਰ ਪਖਿਆਨੇ ਤ੍ਰਿਆ ਚਰਿਤਰੇ ਭੂਪ ਮੰਤਰੀ ਸੰਵਾਦੇ 357 ਚਰਿਤ੍ਰ ਸਮਾਪਤ। ਮਸਤ ਸੁਭ ਮਸਤ ਅਫਜੂ।